ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੱਸਣ ਦੀ ਲੋੜ ਨਹੀਂ ਆ ਕਿ ਪੰਜਾਬ ਅੱਜ ਕਿਹੜਿਆਂ ਹਾਲਾਤਾਂ ਚੋਂ ਲੰਘਣ ਡਿਆ ਆ। ਸੋ ਗੁਰੂ ਸਾਹਿਬਾਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਪੰਜਾਬ ਧਰਮਾਂ ਤੇ ਮਜ਼ਹਬਾਂ ਤੋਂ ਉੱਪਰ ਉੱਠ ਕੇ ਜਿਹੜਾ ਸਮੁੱਚੀ ਮਾਨਵਤਾ ਦਾ ਜਿਹੜਾ ਸੁਨੇਹਾ ਦੇਣ ਡਿਆ ਨਾ ਔਰ ਚੜ੍ਹਦੀ ਕਲਾ 'ਚ ਰਹਿਣ ਡਿਆ, ਇਹਦੇ ਵਰਗੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲ ਸਕਦੀ। ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਕਿ ਕੁਦਰਤੀ ਆਫਤਾਂ ਜਿਹੜੀਆਂ ਨੇ ਪੰਜਾਬ ਤੇ ਕਈ ਸਦੀਆਂ ਤੋਂ ਆ ਰਹੀਆਂ ਨੇ, ਪਰ ਪੰਜਾਬ ਨੇ ਮੁੜ ਕੇ ਪੰਜਾਬ ਨੂੰ ਖੜ੍ਹਾ ਕਰਤਾ ਉਹਦੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਸੋ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਆ ਕਿ ਅ, ਕਰਨ ਕਰਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਆ, ਪਰ ਉਹ ਕਿਸੇ ਨਾ ਕਿਸੇ ਦੀ ਝੋਲੀ ਸੇਵਾ ਪਾਉਂਦਾ ਆ। ਸਾਡੀ ਸਾਰੀ ਟੀਮ ਰਿਦਮ ਬॉयਜ਼, ਅਮਰਿੰਦਰ ਗਿੱਲ ਭਾਜੀ, ਕਾਰਜ ਗਿੱਲ ਭਾਜੀ, ਵਿਰਾਸਤ ਫਿਲਮ ਤੇ ਹੋਰ ਵੀ ਪਤਵੰਤੇ ਸੱਜਣ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਸਾਰਿਆਂ ਨੇ ਮਿਲ ਕੇ ਇੱਕ ਫੈਸਲਾ ਲਿਆ ਆ ਕਿ ਪੰਜਾਬ ਦੇ ਮੁੜ ਵਸੇਬੇ ਵਾਸਤੇ ਅ, ਜਿਹੜੇ ਕਿ ਗੁਰਦਾਸਪੁਰ ਤੋਂ ਲੈ ਕੇ ਤੇ ਫਿਰੋਜ਼ਪੁਰ ਤੱਕ ਦਾ ਏਰੀਆ ਵਰਕਆਊਟ ਕਰਨ ਤੋਂ ਬਾਅਦ ਪੰਦਰਾਂ ਤੋਂ ਵੀਹ ਪਿੰਡਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਾਡੀ ਟੀਮ ਲਊਗੀ ਮੁੜ ਵਸੇਬੇ ਵਾਸਤੇ, ਕਿ ਹਾਲਾਤਾਂ ਦਾ ਜਾਇਜ਼ਾ ਲੈਂਦੇ ਹੋਏ ਕਿ ਕਿੱਥੇ ਕੀ ਨੁਕਸਾਨ ਹੋਇਆ ਆ, ਇਲਾਕੇ ਦੇ ਪਤਵੰਤੇ ਸੱਜਣਾ ਔਰ ਸਰਪੰਚਾਂ ਨੂੰ ਲੈ ਕੇ ਉਹਨਾਂ ਪਿੰਡਾਂ ਦਿਆਂ ਨੂੰ ਇਹ ਵੇਰਵਾ ਪੂਰਾ ਕੱਢ ਕੇ ਕਿ ਕਿਹੜੇ ਪਰਿਵਾਰ ਦਾ ਕੀ ਨੁਕਸਾਨ ਹੋਇਆ, ਕਿਹਦਾ ਡੰਗਰ ਵੱਛਾ, ਕਿਹਦੀ ਕੰਧ ਢੱਠੀ ਆ, ਕੋਠਾ, ਵਾਟਐਵਰ ਕੋਈ ਵੀ ਚੀਜ਼ ਜਿਹੜੀ ਦੀ ਲੋੜ ਹੋਊਗੀ, ਪੰਦਰਾਂ ਤੋਂ ਵੀਹ ਪਿੰਡਾਂ ਦੀ ਸੇਵਾ ਪ੍ਰਮਾਤਮਾ ਸਾਡੀ ਟੀਮ ਦੀ ਝੋਲੀ ਪਾਵੇ। ਸੋ ਬਹੁਤ ਛੇਤੀ ਅਸੀਂ ਇੱਕ ਲਿਸਟ ਵੀ ਅ, ਜਾਰੀ ਕਰਾਂਗੇ ਪਾਣੀ ਉਤਰਨ ਤੋਂ ਬਾਅਦ।